ਚੱਲਦਾ, ਤੁਹਾਡੇ ਨਾਲ ਖਾਣ ਵਾਲਾ, ਤੁਹਾਡੇ ਨਾਲ ਪੀਣ ਵਾਲਾ, ਤੁਹਾਡਾ ਆਪਣੇ ਖੂਨ ਕਦੋਂ ਦੁਸ਼ਮਣ ਬਣ ਜੇ, ਕੋਈ ਪਤਾ ਨਹੀਂ ਹੈ। ਜਿਹੜਾ ਅੱਜ ਦਾ ਸਮਾਂ ਹੈ, ਐਦਾਂ ਦੇ ਰਿਸ਼ਤੇ ਨੇ ਜਿਹੜੇ ਆਪਾਂ ਸੋਚ ਵੀ ਨਹੀਂ ਸਕਦੇ ਕਿ ਇਹ ਮਾਂ ਆਪਣੇ ਪੁੱਤਰ ਦੀ ਵੈਰੀ ਹੋ ਸਕਦੀ ਹੈ। ਮਾਂ ਨੇ ਵੀ ਆਪਣੇ ਪੁੱਤਰ ਦਾ ਗਲਾ ਕੱਟਿਆ ਅਤੇ ਧੀਆਂ ਪੁੱਤਰਾਂ ਨੇ ਇਸ ਜਿਹੜੀ ਚੰਦ ਛਿਰੜਾ ਕਰਕੇ, ਚੰਦ ਪੈਲੀ ਕਰਕੇ, ਚੰਦ ਪ੍ਰਭੁਤਾ ਦੇ ਲਈ ਆਪਣੇ ਮਾਂ-ਬਾਪ ਨੂੰ ਜ਼ਬਾ ਕੀਤਾ ਹੈ। ਕਲਯੁਗ ਦਾ ਸਮਾਂ ਹੈ। ਤਾਂ ਪ੍ਰਹਿਲਾਦ ਜੀ ਕਹਿੰਦੇ ਨੇ, ਪਿਤਾ ਜੀ, ਤਾਂ ਇਹਨੂੰ ਇੱਥੇ ਹੀ ਵੱਸ ਕਰ ਦਿਓ ਕਿ ਤੁਹਾਡਾ ਇਹ ਕਿਤੇ ਅੱਗੇ ਨਾ ਚਲਿਆ ਜਾਵੇ, ਕਿਉਂਕਿ ਤੂੰ ਸਾਡੇ ਆਪਣੀ ਹੈ, ਅਸੀਂ ਪਿਓ ਪੁੱਤ ਆਂ, ਇਹਨੂੰ ਬਸ ਇੱਥੇ ਖਤਮ ਕਰ ਦਿਓ। ਨਾਮ ਮੈਂ ਜਪਦਾ ਸਿਰਫ ਰੱਬ ਦਾ, ਰੱਬ ਜਰਰੇ ਜਰਰੇ ਦੇ ਵਿੱਚ ਵਿਆਪਕ ਹੈ, ਕਿਉਂਕਿ ਉਹਦਾ ਨਾਂ ਕ੍ਰਿਸ਼ਨ ਸੀ ਅਤੇ ਨਾ ਰਾਮ ਸੀ। ਉਹਨੇ ਨਾਂ ਜਪਿਆ ਉਸ ਰੱਬ ਦਾ ਜਿਹੜਾ ਜਰਰੇ ਕਣ ਕਣ ਦੇ ਵਿੱਚ ਵਿਆਪਕ ਸੀ। ਤਾਂ ਕਹਿੰਦੇ, ਤੁਸੀਂ ਫਿਰ ਇਹਨਾਂ ਦੇ ਦੁਸ਼ਮਣ ਕਿਉਂ ਬਣੇ ਹੋ? ਇੰਦਰ ਦੇਵਤਾ ਤੇ ਧਾਵਾ ਬੋਲਿਆ, ਉਹਨੂੰ ਭਾਜੜਾਂ ਪਵਾ ਦਿੱਤੀ, ਇੰਦਰ ਆਪਣਾ ਆਸਣ ਛੱਡ ਕੇ ਭੱਜ ਜਾਂਦਾ ਸੀ। ਅਤੇ ਸ਼ਿਵ ਜੀ ਦਾ ਤਾਂ ਪਤਾ ਹੀ ਨਹੀਂ ਸੀ ਕਿੱਥੇ ਥਾਂ ਟਿਕਾਣਾ ਕਰ ਲੈਂਦਾ ਸੀ, ਉਹ ਤਾਂ ਮਸਤ ਰਹਿੰਦਾ ਸੀ। ਵਿਸ਼ਨੂੰ ਪਹਿਲੇ ਲੁਕਿਆ ਸੀ, ਡਰਦਾ ਸੀ। ਵਿਸ਼ਨੂੰ ਨੇ ਮਾਰ ਤਾਂ ਦਿੱਤਾ ਇਹਦਾ ਭਰਾ ਹਰਨਾਕਸ਼ ਦਾ, ਇਹਨੂੰ ਮੰਨ ਲਓ ਅੱਗੇ ਜ਼ਿੰਦਗੀ ਕੱਟਣੀ ਔਖੀ ਹੋ ਗਈ ਵਿਸ਼ਨੂੰ ਨੂੰ, ਲੁਕ ਲੁਕ ਕੇ ਰਹਿੰਦਾ ਸੀ। ਮੰਨ ਲਓ ਹਰਨਾਕਸ਼ ਨੇ 33 ਕਰੋੜ ਦੇਵੀ ਦੇਵਤਿਆਂ ਨੂੰ ਇਹ ਸੁੱਖ ਦਾ ਸਾਹ ਨਾ ਲੈਣ ਦਿੱਤਾ। ਪ੍ਰਹਿਲਾਦ ਜੀ ਕਹਿੰਦੇ ਨੇ, ਪਿਤਾ ਜੀ, 33 ਕਰੋੜ ਦੇਵੀ ਦੇਵਤੇ ਨੇ, ਗਿਣਤੀ ਕਰੀਏ ਸਮਾਂ ਲੱਗਦਾ ਅਤੇ ਥੁੱਕ ਮੁੱਕ ਜਾਂਦਾ ਜਦੋਂ ਗਿਣਤੀ ਕਰਦੇ ਆ, ਅਤੇ ਤੁਸੀਂ ਉਹਨਾਂ ਨੂੰ ਭਾਜੜਾਂ ਪਾਈਆਂ ਨੇ, ਉਹਨਾਂ ਦੇ ਕੋਲ ਇਤਨੇ ਵਰ ਨੇ ਅਤੇ ਉਹਨਾਂ ਨੂੰ ਸਵਾਰੀਆਂ ਬੜੀਆਂ ਮਿਲੀਆਂ ਨੇ ਰੱਬ ਵੱਲੋਂ, ਸ਼ਸਤਰ ਮਿਲੇ ਨੇ, ਹਥਿਆਰ ਮਿਲੇ ਨੇ, ਕਿਸੇ ਦੇ ਕੋਲ ਤ੍ਰਿਸ਼ੂਲ ਹੈ, ਕਿਸੇ ਦੇ ਕੋਲ ਗਦਾ ਹੈ, ਕਿਸੇ ਦੇ ਕੋਲ ਕੁਝ ਹੈ। ਤੁਹਾਨੂੰ ਰਤਾ ਭਰ ਵੀ ਡਰ ਨਹੀਂ ਲੱਗਦਾ ਉਹਨਾਂ ਤੋਂ। ਅਤੇ ਉਹ ਸਮਝਦੇ ਨੇ ਕਿ ਇਹਨੇ ਰੱਬ ਦੀ ਬੰਦਗੀ ਕੀਤੀ ਹੈ, ਚਲੋ ਰੱਬ ਦਾ ਸ਼ੁਕਰ ਕਰਦੇ ਨੇ, ਰੱਬ ਦਾ ਧੰਨਵਾਦ ਕਰਦੇ ਨੇ, ਪਰ ਤੁਹਾਨੂੰ ਲੱਗਦਾ ਕਿ ਮੇਰੇ ਤੋਂ ਡਰ ਗਏ ਨੇ। ਏਦਾਂ ਹੀ ਹੈ ਕਿ ਜਿਹੜਾ ਬੰਦਾ ਚੁੱਪ ਕਰ ਜਾਂਦਾ ਤੇ ਦੂਜਾ ਸਮਝਦਾ ਤਾਂ ਮੇਰੇ ਤੋਂ ਡਰ ਗਏ ਆ, ਮੈਂ ਇਹਦੇ ਨਾਲੋਂ ਤਕੜਾ ਵਾਂ। ਕਈ ਵਾਰ ਏਦਾਂ ਹੁੰਦਾ, ਸਮਝਦਾਰ ਬੰਦਾ ਚੁੱਪ ਕਰ ਜਾਂਦਾ ਅਤੇ ਉਸ ਚੁੱਪ ਦਾ, ਉਸ ਨਰਮਾਈ ਦਾ ਦੂਜਾ ਬੰਦਾ ਫਾਇਦਾ ਚੁੱਕ ਲੈਂਦਾ। ਅੱਜ ਘਰ ਬਰਬਾਦ, ਜਿਵੇਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਬਾਕੀ ਜਿੰਨੇ ਮਰਜ਼ੀ ਧਰਮਾਂ ਨੂੰ ਪੜ੍ਹ ਲਓ, ਕੋਈ ਕਹਿੰਦਾ ਇੱਕ ਚਪੇੜ ਮਾਰੀ, ਦੂਜਾ ਗੱਲ ਅੱਗੇ ਕਰ ਦੋ। ਜੇ ਕੋਈ ਕਹਿੰਦਾ, ਜਿਹੜੇ ਮਹਾਤਮਾ ਬੁੱਧ ਜੀ ਨੇ, ਜੇ ਕੋਈ ਕਹਿੰਦਾ ਕੋਈ ਗੱਲ ਨਹੀਂ, ਗੁਲਾਮੇ ਤੇ ਵੀ ਹੱਥ ਪਾਉਂਦਾ ਕੋਈ ਗੱਲ ਨਹੀਂ, ਪਰ ਸਾਡੇ ਗੁਰੂ ਨਹੀਂ ਕਹਿੰਦੇ। ਜੇ ਤੁਹਾਡੇ